ਕ੍ਰਿਆਮ ਹਤਿਆਰਾਂ ਦੇ ਨਾਲ ਲੈਸ ਹੋ ਕੇ ਗੁੰਡਾਗਰਦੀ ਕੀਤੀ ਜਾ ਰਹੀ ਹੈ ਜਿਸ ਦੀਆਂ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਪਰੇਸ਼ਾਨ ਹੋ ਜਾਓਗੇ ਇਸੇ ਸਬੱਤ ਦੇ ਨਾਲ ਗੁੰਡਾ ਅਨਸਰਾ ਦੇ ਵੱਲੋਂ ਸ਼ਰਯਮ ਹਤਿਆਰਾਂ ਨੂੰ ਲਹਿਰਾਉਂਦੇ ਹੋਏ ਪੱਥਰਬਾਜ਼ੀ ਕੀਤੀ ਜਾ ਰਹੀ ਹੈ ਲੱਗਦਾ ਹੈ ਕਿ ਇਹਨਾਂ ਨੂੰ ਕਾਨੂੰਨ ਦਾ ਕੋਈ ਡਰ ਹੀ ਨਹੀਂ ਹੈ ਇਹ ਲੋਕ ਕਾਨੂੰਨ ਨੂੰ ਜੇਬ ਦੇ ਵਿੱਚ ਸਮਝਦੇ ਨੇ ਇਹ ਡਿਵੀਜ਼ਨ ਨੰਬਰ 7 ਦੇ ਅਧੀਨ ਆਉਂਦਾ ਇਲਾਕਾ ਡਬਲਯੂ ਐਸ ਕਲੋਨੀ ਜਿੱਥੇ ਇਹਨਾਂ ਗੁੰਡਾ ਅਨਸਰਾ ਦੇ ਵੱਲੋਂ ਹਮਲਾ ਜਿਹੜਾ ਕੀਤਾ ਗਿਆ ਤਾਂ ਦੱਸਦੇ ਇਹ ਕਿ ਇੱਕ ਪਤੀ ਪੱਤੀ ਉਹਨਾਂ ਦੇ ਲੜਕੇ ਦੀ ਕੁੱਟਮਾਰ ਕਰਨ ਤੋਂ ਇਲਾਵਾ ਉਹਨਾਂ ਦੀ ਨਵੀਂ ਗੱਡੀ ਦੀ ਵੀ ਭਾਂਤੜ ਹੋਈ ਹੈ ਜਦੋਂ ਲੋਕ ਅੱਪੀ ਸ਼ਿਕਾਇਤ ਦਰਜ ਕਰਵਾਉਣ ਗਏ ਨੇ ਤਾਂ ਗੁੰਡਿਆਂ ਦੇ ਵੱਲੋਂ ਸ਼ਰਿਆਮ ਥਾਣੇ ਦੇ ਅੰਦਰ ਉਹਨਾਂ ਦੀ ਕੁੱਟਮਾਰ ਕੀਤੀ ਜਿਸ ਤੋਂ ਸ਼ੰਕਾ ਪੈਦਾ ਹੁੰਦੀ ਹੈ ਕਿ ਦਾਲ ਦੇ ਵਿੱਚ ਜ਼ਰੂਰ ਕੁਝ ਗਾਲ ਹੈ ਨਹੀਂ ਤਾਂ ਕਿਸੇ ਦੀ ਕਿਮਚਾਲ ਕੀ ਥਾਣੇ ਦੀ ਦੁਬਾਰ ਦੇ ਅੰਦਰ ਕਿਸੇ ਦੀ ਕੁੱਟਮਾਰ ਕਰੇ ਬਲਸ ਮੁਲਾਜ਼ਮ ਕਮਰਿਆਂ 'ਚ ਬੈਠੇ ਰਹਣ ਨੇ ਯੋ ਵੀ ਜਦੋਂ ਥਾਣੇ ਦੇ ਵਿੱਚ ਸਰਕਾਰੀ ਕੈਮਰੇ ਲੱਗੇ ਹੋਣ ਫਿਰ ਹਾਲਾ ਥਾਣਾ ਪੁਲਿਸ ਵੱਲੋਂ ਤਾਂ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ ਗਿਆ ਇਸ ਮਾਮਲੇ ਸਬੰਧੀ ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ ਜਾ ਚੁੱਕੀ ਹੈ ਭਾਜੀ ਕੀ ਨਾਮ ਹੈ ਜੀ ਮੇਰਾ ਭਾਈ ਨਾਮ ਰਾਜੂ ਕੁਮਾਰ ਜੀ ਸੱਟਾਂ ਕਿਤਨ ਲੱਗੀਆਂ ਕੀ ਮਾਮਲਾ ਕੀ ਹੈ ਮਾਮਲਾ ਭਾਜੀ ਇੱਧਰ ਆ ਦੀਵਾਲੀ ਸੀਗੀ ਮੁੰਡੇ ਮੇਰਾ ਮੇਰਾ ਮੁੰਡਾ ਸੀਗੇ ਨੂੰ ਮੈਂ ਮੁੱਲ ਟਿੱਕੀ ਲੈਣ ਵਾਸਤੇ ਭੇਜਿਆ ਮੈਂ ਕਿ ਉੱਥੇ ਘਰ ਰੋਟੀ ਖਾਣੇ ਇੱਕ ਮਿਲਾ ਕੇ ਆ ਮੇਰਾ ਮੁੰਡਾ 15 ਸਾਲ ਦਾ ਸ਼ਿਵਮ ਇਹ ਗੇੜ ਦੁਕਾਨ ਤੋਂ ਟਿੱਕੀ ਲੈਣ ਵਾਸਤੇ ਉਹਨਾਂ ਦੇ ਦੋ ਮੁੰਡੇ ਸੀਗੇ ਆ ਇੱਕ ਤਾਂ ਰੋਹਿਤ ਤੇ ਇੱਕ ਅੰਨੂ ਉਹਨਾਂ ਨੇ ਜਲਦੀ ਹੋਈ ਲੱਡੀ ਪਟਾਕਿਆਂ ਨਾਲ ਲਾ ਕੇ ਲੱਡੀ ਉਹਦੇ ਛੜ ਦੇ ਵਿੱਚ ਪਾਤੀ ਅੱਛਾ ਠੀਕ ਉਹਦੇ ਛੜ ਦੇ ਵਿੱਚ ਪਾਤੀ ਤੇ ਉਹ ਮੁੰਡੇ ਸੀ ਉਹਨਾਂ ਨੂੰ ਬਚਾ ਲਿਆ ਇਹਨੂੰ ਜਦੋਂ ਅਸੀਂ ਸਾਨੂੰ ਪਤਾ ਲੱਗਿਆ ਵੀ ਉੱਥੇ ਮੁੰਡੇ ਨੇ ਇਦਾਂ ਕਰਤਾ ਅਸੀਂ ਮੈਂ ਤਾਂ ਮੇਰੀ ਘੋਟ ਵੀ ਗਏ ਉੱਥੇ ਉੱਥੇ ਗਏ ਤਾਂ ਉਹ ਵਿਚਾਲੇ ਬੰਦੇ ਉਹਦੇ ਮਿਲ ਕੇ ਬਹਿ ਗਏ ਉਹ ਕਹਿੰਦੇ ਵੀ ਛੱਡੋ ਬੜੀ ਦੀਵਾਲੀ ਹੈਗੀ ਕੀ ਲੜਨਾ ਹੈਗਾ ਅਸੀਂ ਆਪਣੇ ਘਰੇ ਆ ਗਏ ਅਸੀਂ ਆਪਣੇ ਘਰੇ ਆ ਕੇ ਗੱਡੀ ਵਾਲਾ ਦਰਬਾਰ ਬਾਬੇ ਦੀ ਗੱਡੀ ਹੈ ਅਸੀਂ ਆਪਣੇ ਘਰੇ ਸੋ ਗਏ ਆ ਕੇ ਠੀਕ ਹੈ ਰਾਤ ਨੂੰ 1:28 ਮਿੰਟ ਤੇ ਸਾਡੇ ਘਰ ਦੇ ਬਾਹਰ ਉਹਨਾਂ ਨੇ ਪਹਿਲਾਂ ਉਹ ਆ ਕੇ ਉਹਨਾਂ ਨੇ ਪਹਿਲਾਂ ਬੰਬ ਜਾਈ ਵੱਡੇ ਬੰਬ ਜਦੋਂ ਉਹ ਗੇਟ ਖੋਲਿਆ ਗੇਟ ਖੋਲਦੇ ਸਾਡੇ ਤੇ ਮੇਰੇ ਤਾਂ ਟੋਕੇ ਇੱਥੇ ਮਾਰਿਆ ਉਹਨਾਂ ਗਰਦਨ ਤੇ ਮਾਰਿਆ ਸੀਗਾ ਪਰ ਇੱਥੇ ਲੱਗ ਗਿਆ ਬਚਾਅ ਹੋ ਗਿਆ ਮੇਰਾ ਇੱਥੇ ਰahulwan ਕਰਤਾ ਮੈਨੂੰ 1:00 ਵਜੇ ਠੀਕ ਹੈ ਜੀ ਉਹਨਾਂ ਨੇ ਪੂਰਾ ਟੱਬਰ ਆਇਆ ਉੱਥੇ ਸੱਤਾ ਰੋਹਿਤ ਅੰਨੂ ਰਾਜਨ ਮਨੋਜ ਸੱਤਾ ਤੇ ਇੱਕ ਉਹਦਾ ਰਾਜਨਦਰ ਜੀਜਾ ਹੈਗਾ ਚੰਡੀਗੜ੍ਹ ਤੋਂ ਵਿਸ਼ਾਲ ਰਾਜਨਦਰ ਜੀਜਾ ਛਿੰਦਾ ਇਹ ਸਾਰਿਆਂ ਨੇ ਮਿਲ ਕੇ ਸਾਡੇ ਘਰੇ ਹਮਲਾ ਕੀਤਾ ਉਹਨਾਂ ਨੇ ਸਾਨੂੰ ਰahulwan ਕਰਤਾ ਮੈਂ ਜਾ ਕੇ ਸਿਵਲ ਜਾ ਕੇ ਰਹਾ 1:30 2:00 ਵਜੇ ਇੱਕ ਬੱਬੂ ਹੈਗਾ ਵਾ ਸਿਵਲ ਜਾ ਕੇ ਮੈਂ ਜਾ ਕੇ ਆਪਣਾ ਮੈਡੀਕਲ ਕਰਾਇਆ ਮੈਂ ਥਾਣੇ ਰਾਤ ਨੂੰ ਪੱਤਾ ਦੇ ਕੇ ਆਇਆ ਮਨਨੂੰ ਠੀਕ ਹੈ ਜੀ ਸਵੇਰੇ ਅਸੀਂ ਆਪਣੇ ਘਰੇ ਬੈਠੇ ਆ ਬਾਹਰ ਘਰ ਦੇ ਬਾਹਰ ਬੈ ਕੇ ਅਸੀਂ ਚਾਹ ਪੀ ਰਹੇ ਸੀਗੇ ਉਸ ਗਲੀ ਤੋਂ ਆ ਕੇ ਉਹਨਾਂ ਨੇ 25 30 ਬੰਦੇ ਜਨਾਨੀਆਂ ਤੇ ਬੰਦੇ ਉਹਨਾਂ ਨੇ ਸਾਡੇ ਘਰ ਤੇ ਇੱਟਾਂ ਦਾ ਉਹਨਾਂ ਹਮਲਾ ਤੇ ਤਲਵਾਰ ਨਾਲ ਹਮਲਾ ਕਰਤਾ ਮਤਲਬ ਇੱਕ ਵਾਰ ਹੀ ਨਹੀਂ ਦੋ ਵਾਰੀ ਹਮਲਾ ਦੋ ਵਾਰੀ ਹੋਇਆ ਦੋ ਵਾਰੀ ਹੋਇਆ ਦੋ ਤਿੰਨ ਵਾਰੀ ਹਮਲਾ ਕੀਤਾ ਉਹਨਾਂ ਨੇ ਤਿੰਨ ਵਾਰੀ ਹਾਂ ਫਿਰ ਅਸੀਂ 112 ਤੇ ਫੋਨ ਕੀਤਾ ਉਹਨਾਂ ਨੇ ਥਾਣੇ ਪੀਸੀ ਆਇਆ ਥਾਣੇ ਤੋਂ ਮੈਡਮ ਸੀਗੇ ਉਹਨਾਂ ਨਾਮ ਨਹੀਂ ਜਾਣਦਾ ਮੈਡਮ ਦੇ ਮੁਲਾਜ਼ ਮੈਂ ਤਾਂ ਮੇਰੀ ਵੋਟਿੰਗ ਸੀ ਥਾਣੇ ਗਏ ਉਹਨਾਂ ਦੇ 25 30 ਬੰਦੇ ਉੱਥੇ ਥਾਣੇ ਦੇ ਬਾਹਰ ਲੁੱਕ ਕੇ ਬੈਠੇ ਸੀ ਥਾਣੇ ਦੇ ਅੰਦਰ ਗੇਟ ਦੇ ਅੰਦਰ ਮੇਨੂੰ ਤੇ ਮੈਨੂੰ ਤੇ ਮੇਰੀ ਵੋਟਿੰਗ ਆ ਦੇਖੋ ਇਹਨੂੰ ਪੂਰਾ ਲਹੂ ਨਹਾਨ ਕਰਤਾ ਉਹਨਾਂ ਨੇ ਮਾਰ ਮਾਰ ਕੇ ਪਰ ਮੁਲਾਜ਼ਮ ਬਾਹਰ ਨਹੀਂ ਆਏ ਬੱਚੇ ਮੇਰੇ ਨਾਲੇ ਫਿਰ ਆਪਣਾ ਉੱਥੇ ਐਸਆਈ ਸੁਖੀ ਮਾਰ ਮਾਰ ਕੇ ਭੱਜ ਗਏ ਥਾਣੇ ਥਾਣੇ ਦੇ ਅੰਦਰ ਮਾਰਿਆ ਮੈ ਤੁਨੂੰ ਫਿਰ ਐਸਆਈ ਸਾਹਿਬ ਉਹ ਜਿਹੜੇ ਸੁਖਿੰਦਰ ਸਾਹਿਬ ਉੱਥੇ ਆਏ ਉਹ ਸਾਡੇ ਤੋਂ ਉਲਟ ਪੈ ਗਏ ਅਸੀਂ ਉਹਨਾਂ ਨੂੰ ਦਰਖਾਸਤ ਲਿਖਣ ਲੱਗੇ ਉਹ ਸਾਡੇ ਤੋਂ ਉੱਠੇ ਪੈ ਗਏ ਉਹ ਕਹਿੰਦੇ ਕਹ ਜਿੰਨਾ ਬੰਦੇ ਨੇ ਮਾਰਿਆ ਹੈਗਾ ਵਾ ਸੱਤਾ ਰਾਜਲ ਰੋਹਿਤ ਮਨੋਜ ਬੱਬੂ ਤੇ ਰੋਹਿਤ ਤੇ ਅੰਨੂ ਇਹਨਾਂ ਦਾ ਸ਼ਰੇਆਮ ਚਿੱਟੇ ਦਾ ਕਾਰੋਬਾਰ ਹੈਗਾ ਵਾ ਹਾਂਜੀ ਚਿੱਟਾ ਵੇਚਦੇ ਨੇ ਰੁਪਈਆ ਵਾ ਵਾ ਕਹਿੰਦੇ ਸਾਡੇ ਜਿੰਨਾ ਸਾਡੇ ਕੋਲ ਰੁਪਈਆ ਹੈਗਾ ਨਾ ਅਸੀਂ ਤੁਹਾਡੇ ਲਾ ਦਾਂਗੇ ਪਰ ਤੁਹਾਨੂੰ ਅਸੀਂ ਇੱਥੇ ਰਹਿਣ ਨਹੀਂ ਦੇਵਾਂਗੇ ਅੱਛਾ ਪਹਿਲਾਂ ਉਹਨਾਂ ਨੇ ਮਤਲਬ ਲੜਾਈ ਝਗੜਾ ਵੀ ਆਪ ਲਿਆ ਪੰਗਾ ਵੀ ਹਾਂਜੀ ਹੁਣ ਤਾਂ ਜਾਂਦੇ ਨੇ ਕੋਣ ਵੀ 25 30 ਬੰਦੇ ਤਲਵਾਰਾਂ ਗੰਡਾਸੇ ਲੈ ਕੇ ਆਪਣੇ ਘਰ ਦੇ ਬਾਹਰ ਕਰਕੇ ਖੜੇ ਨੇ ਹਮਲੇ ਦੀ ਤਿਆਰੀ ਕਰ ਰਹੇ ਨੇ ਉਹ ਕੋ ਖਤਰਾ ਹੁਣ ਜਾਂਦਾ ਸਾਨੂੰ ਸਾਨੂੰ ਜਾਨ ਤੋਂ ਮਾਰਨ ਦਾ ਖਤਰਾ ਹੈ ਸਾਲਾ ਦੇਖੋ ਖਾਣੇ ਵਿੱਚ ਬਾਈਆ ਪੁਲਿਸ ਨੇ ਕੋਈ ਸੁਣਾਈ ਨਹੀਂ ਨੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਕੋਈ ਮੁਲਾਜ਼ਮ ਨੇ ਐਸਐਸਜੀ ਵੀਂਦਰ ਆਇਆ ਸੀਗਾ ਉਹ ਸਾਨੂੰ ਦੇਖ ਕੇ ਉਧਰ ਚਲਾ ਗਿਆ ਮੁੜ ਕੇ ਉਹ ਵੀ ਨਹੀਂ ਆਇਆ ਰਾਜਨ ਨੇ ਰਾਜਨ ਦੇ ਜੀਜੇ ਰਾਜਨ ਨੇ ਰਾਜਨ ਦੇ ਜੀਜੇ ਤਿੰਨ ਜੀਜੇ ਜਿੰਦਾ ਵਿਸ਼ਾਲ ਰਾਜਨ ਜੀ ਦਾ ਵਿਸ਼ਾਲ ਖਾਣੇ ਵਿੱਚ ਵੀ ਵੀਡੀਓ ਪੜੀ ਚੰਡੀਗੜ੍ਹ ਤੋਂ ਆਏ ਨੇ ਸੁਣਾਈ ਨਹੀਂ ਹੋ ਰਹੀ ਪ੍ਰਾਣੀ ਬੰਦੀ ਸੁ ਵੀ ਹੈ ਕਿ ਬੰਦ ਨਹੀਂ ਪਤਾ ਨਹੀਂ ਬੱਚੇ ਪਿਛਲੇ ਸਾਲ ਸਾਡੇ ਦਰਬਾਰ ਤੇ ਮੇਲਾ ਸੀਗਾ ਅਸੀਂ ਉੱਥੇ ਮੇਲਾ ਦੇਖ ਰਹੇ ਆਪਣੇ ਕਵਾਲੀਆਂ ਕਰਾ ਰਹੇ ਆ ਦਰਬਾਰ ਦੀ ਉਹਨਾਂ ਨੇ ਇੱਥੇ ਆ ਕੇ ਸਾਡੀ ਗੱਡੀ ਭੰਨੀ ਉਸ ਟਾਈਮ ਵੀ ਸ਼ਰਾਬਾਂ ਪੀ ਗੇ ਸ਼ਰਾਬ ਨਾਲ ਨੱਜੇ ਹੁੰਦੇ 24 ਘੰਟੇ ਹੋ ਨੱਜੇ ਹੀ ਗੱਡੀ ਭੰਨੀ ਉਹ ਅਸੀਂ ਥਾਣੇ ਜਾ ਕੇ ਰਿਪੋਰਟ ਦਿਖਾਈ ਅਸੀਂ ਕੁਛ ਨਹੀਂ ਜੀ ਅਸੀਂ ਫੈਸਲਾ ਬੰਦਿਆਂ ਦੇ ਕਹਿੰਦੇ ਫੈਸਲਾ ਕਰ ਲਿਆ ਪਤਾ ਨਹੀਂ ਹੁਣ ਦਿਲ 'ਚ ਕੀ ਉਹਨਾਂ ਦੇ ਕੀ ਨਹੀਂ ਹੈਗੀ ਹੁਣ ਆ ਕੇ ਸਾਨੂੰ ਦੀਵਾਲੀ ਨੂੰ ਸਾਡੇ ਬੱਚੇ ਦੇ ਪ੍ਰਟਾਕੇ ਪਾ ਕੇ ਸਾਡੇ ਨੂੰ ਪਤਨ ਜਿਹਾ ਬੋਲ ਕਿਹੜੀ ਗੱਡੀ ਕਿਹੜੀ ਨਹੀਂ ਮੈਨੂੰ ਹੀ ਮਾਰਿਆ ਇਹਨੂੰ ਹੀ ਮਾਰਿਆ ਕੋਈ ਸੁਣਵਾਈ ਨਹੀਂ ਕੋਈ ਕਾਰਵਾਈ ਨਹੀਂ ਕੁਝ ਵੀ ਨਹੀਂ ਹੈਗਾ ਦੋ ਮੁੰਡੇ ਮੇਰੇ ਰਸਤੇ ਨ ਪਰਦੇ ਸਾਡੇ ਹੁਣ ਆ ਇੱਕ ਮੇਰਾ ਮੁੰਡਾ ਫਟੜ ਹੈਗਾ ਪੈਰ ਤੇ ਲੱਗੀ ਹੋਈ ਹੈ ਫੇ ਲੰਗੜਾ ਹੋ ਗਿਆ ਮੇਰੀ 40 ਨੂੰ 30 ਨੂੰ ਇਹਨਾਂ ਨੇ ਥਾਂ ਦੇ ਅੰਦਰ ਰਾਜਨ ਨੇ ਅੰਨੂ ਨੇ ਰਾਣੀ ਹੈ ਇਸ ਕੋ ਵੀ ਰਾਜਨ ਅੰਨੂ ਮੇਰੇ ਕੋ ਸੇਫਟੀ ਚਾਹੀਏ ਮੇਰੇ ਕੋ ਸਾਨੂੰ ਇੱਕ ਤਾਂ ਇੱਕ ਤਾਂ ਸਾਨੂੰ ਸੁਰੱਖਿਆ ਚਾਹੀਦੀ ਹੈ ਸਾਨੂੰ ਜਾਨ ਤੋਂ ਜਾਨ ਤੋਂ ਮਨ ਸਾਨੂੰ ਖਤਰਾ ਹੈਗਾ ਕਿਉਂ ਉਹ ਉਹਨਾਂ ਕੋਲ ਗਨਸੇ ਤਲਵਾਰਾ ਬਦਮਾਸ਼ ਹੈਗੇ ਕੈਮਰੇ ਲੱਗੇ ਆਗੇ ਨੇ ਅਸੀਂ ਸਿਸੀਟਿਵ ਕਢਾਵਾਂਗੇ ਅੰਦਰ ਆਏ ਸਾਡੇ ਘਰ ਲੋ ਪਟਾਕੇ ਬਜਾਉਂਦੇ ਰਾਤੀ ਬੰਮਰ ਲੈ ਕੇ ਇਲਾਕਾ ਕਿਹੜਾ ਹੈ ਸੈਕਟਰ 33 ਪੈਂਦਾ ਵਾ ਡਿਵੀਜ਼ਨ ਨੰਬਰ 7 ਦਾ 7 ਦਾ ਏਰੀਆ ਦਾ ਨਾ ਦਿਖਾਣਾ ਹੈ ਵਾ ਅੱਛਾ ਪੁਲਿਸ ਪ੍ਰਸ਼ਾਸਨ ਦਾ ਕਿੰਨਾ ਦਾ ਰੋਣ ਰਿਹਾ ਹੁਣ ਮੈਂ ਇਹ ਕੁਝ ਦੋ ਇੱਕ ਮੁਲਾਜ਼ਮ ਲੈ ਕੇ ਉਹਨਾਂ ਨੂੰ ਮੌਕਾ ਦੇਖਿਆ ਉਹ ਚਲੇ ਗਿਆ ਥਾੜਾ